ਹੈ। He was ready to join the Congress party. ਉਹ ਕਾਂਗਰਸ 'ਚ ਵਾਪਸੀ ਕਰਨ ਦੀਆਂ ਤਿਆਰੀਆਂ ਕਰ ਰਹੇ ਸਨ captain amarinder singh.
ਇਹ ਤੁਸੀਂ ਵੱਡਾ ਦਾਅਵਾ ਕਰ ਰਹੇ ਹੋ, ਮਤਲਬ ਅੰਦਰਲੀ ਗੱਲ ਦੱਸ ਰਹੇ ਹੋ?
ਮੈਂ ਉਹ ਸਾਰੀ ਅੰਦਰਲੀਆਂ ਗੱਲਾਂ ਮੈਨੂੰ ਪਤਾ ਹੈ, ਕੈਪਟਨ ਸਾਹਿਬ ਨੂੰ ਪੁੱਛ ਲਿਓ ਜੋ। ਕਹਿਣ ਦਾ ਮਤਲਬ ਉਹ ਤਿਆਰੀਆਂ ਕਰ ਰਹੇ ਸਨ, ਫਿਰ ਵਿੱਚੇ ਕੋਈ ਕੇਸ ਕੂਸ ਫਿਰ ਖੁੱਲ ਗਿਆ।
ਹੂੰ ਫਿਰ ਓਕੇ।
ਸੋ ਇਸ ਕਰਕੇ ਉਹਨਾਂ ਨੇ ਕਿਹਾ ਵੀ ਮੈਦਾਨ 'ਚ ਚੱਲ ਭਾਈ। ਬਟ ਗੱਲ ਇਹ ਹੈ ਯਾਰ, ਹੁਣ ਕੈਪਟਨ ਦਾ ਸਮਾਂ ਚਲਾ ਗਿਆ ਹੈ।
ਹੂੰ
He is eighty three I think, ਤਿਰਾਸੀ ਸਾਲ ਦੇ ਹੋ ਗਏ।
ਹੂੰ
ਜਦੋਂ ਤਾਕਤ ਸੀਗੇ ਉਦੋਂ ਤਾਂ ਕੁਝ ਕੀਤਾ ਨਹੀਂ ਹੈ।
ਹੂੰ
ਉਹ ਵੀ ਮੈਨੂੰ ਲੱਗਦਾ ਉਹ ਨੱਪੇ ਘੁੱਟੇ ਬੀਜੇਪੀ ਨੇ ਭੇਜੇ ਹੈ। He was ready to join the Congress party.
ਹੂੰ
ਉਹ ਕਾਂਗਰਸ 'ਚ ਵਾਪਸੀ ਕਰਨ ਦੀਆਂ ਤਿਆਰੀਆਂ ਕਰ ਰਹੇ ਸਨ captain amarinder singh.
ਇਹ ਤੁਸੀਂ ਵੱਡਾ ਦਾਅਵਾ ਕਰ ਰਹੇ ਹੋ, ਮਤਲਬ ਅੰਦਰਲੀ ਗੱਲ ਦੱਸ ਰਹੇ ਹੋ?
ਮੈਂ ਉਹ ਸਾਰੀ ਅੰਦਰਲੀਆਂ ਗੱਲਾਂ ਮੈਨੂੰ ਪਤਾ ਹੈ, ਕੈਪਟਨ ਸਾਹਿਬ ਨੂੰ ਪੁੱਛ ਲਿਓ ਜੋ।
ਅੱਛਾ ਜੀ।
ਸੋ ਕਹਿਣ ਦਾ ਮਤਲਬ ਉਹ ਤਿਆਰੀਆਂ ਕਰ ਰਹੇ ਸਨ, ਫਿਰ ਵਿੱਚੇ ਕੋਈ ਕੇਸ ਕੂਸ ਫਿਰ ਖੁੱਲ ਗਿਆ।
ਹੂੰ ਫਿਰ ਓਕੇ।
ਸੋ ਇਸ ਕਰਕੇ ਉਹਨਾਂ ਨੇ ਕਿਹਾ ਵੀ ਮੈਦਾਨ 'ਚ ਚੱਲ ਭਾਈ, ਉੱਥੇ ਜਾ ਕੇ ਗੱਲ ਕਰ। ਕੋ ਕਿਹਨੂੰ ਜੁਆਇਨ ਕਰਾਇਆ ਉਹਨਾਂ ਨੇ, ਕਿੱਥੇ ਆਏ ਮੈਦਾਨ 'ਚ?
ਹੂੰ ਬਿਲਕੁਲ।
ਉਹਨਾਂ ਦਾ ਹੀ ਮੁੰਡਾ ਸੀ, ਉਹਨਾਂ ਦਾ ਹੀ ਓਐਸਡੀ ਸੀ, ਉਹਨੂੰ ਜੁਆਇਨ ਕਰਾ ਕੇ। ਸੋ ਕਹਿਣ ਦਾ ਭਾਵ captain amarinder singh ਏਰਾ ਜਿਹੜਾ ਸੀ ਨਾ, ਉਹ ਖਤਮ ਹੋ ਗਿਆ। ਇਹਨਾਂ ਦੇ ਬਾਰਾਂ 'ਚ ਹੁਣ ਮੇਲੇ ਲੱਗਣੇ ਖਤਮ ਹੋ ਗਏ, ਹੁਣ ਨਹੀਂ ਲੱਗਣੇ।
ਹੂੰ
ਸਮਾਂ ਸਮਾਪਤ, ਕੰਮ ਖਤਮ।
ਤੇ ਜਿਵੇਂ ਜਿਵੇਂ ਹੁਣ ਬੀਜੇ
ਜੈਕਟ ਪਾ ਲੈਣ ਭਾਵੇਂ ਪਜਾਮੀ ਚੜਾ ਲੈਣ, ਕੋਈ ਫਰਕ ਨਹੀਂ ਪੈਂਦਾ। ਬਟ ਗੱਲ ਇਹ ਹੈ ਯਾਰ, ਹੁਣ ਕੈਪਟਨ ਦਾ ਸਮਾਂ ਚਲਾ ਗਿਆ ਹੈ।
ਹੂੰ
He is eighty three I think, ਤਿਰਾਸੀ ਸਾਲ ਦੇ ਹੋ ਗਏ।
ਹੂੰ
ਜਦੋਂ ਤਾਕਤ ਸੀਗੇ ਉਦੋਂ ਤਾਂ ਕੁਝ ਕੀਤਾ ਨਹੀਂ ਹੈ।
ਹੂੰ
ਉਹ ਵੀ ਮੈਨੂੰ ਲੱਗਦਾ ਉਹ ਨੱਪੇ ਘੁੱਟੇ ਬੀਜੇਪੀ ਨੇ ਭੇਜੇ ਹੈ। He was ready to join the Congress party.
ਹੂੰ
ਉਹ ਕਾਂਗਰਸ 'ਚ ਵਾਪਸੀ ਕਰਨ ਦੀਆਂ ਤਿਆਰੀਆਂ ਕਰ ਰਹੇ ਸਨ captain amarinder singh.
ਇਹ ਤੁਸੀਂ ਵੱਡਾ ਦਾਅਵਾ ਕਰ ਰਹੇ ਹੋ, ਮਤਲਬ ਅੰਦਰਲੀ ਗੱਲ ਦੱਸ ਰਹੇ ਹੋ?
ਮੈਂ ਉਹ ਸਾਰੀ ਅੰਦਰਲੀਆਂ ਗੱਲਾਂ ਮੈਨੂੰ ਪਤਾ ਹੈ, ਕੈਪਟਨ ਸਾਹਿਬ ਨੂੰ ਪੁੱਛ ਲਿਓ ਜੋ।
ਅੱਛਾ ਜੀ।
ਸੋ ਕਹਿਣ ਦਾ ਮਤਲਬ ਉਹ ਤਿਆਰੀਆਂ ਕਰ ਰਹੇ ਸਨ, ਫਿਰ ਵਿੱਚੇ ਕੋਈ ਕੇਸ ਕੂਸ ਫਿਰ ਖੁੱਲ ਗਿਆ।
ਹੂੰ ਫਿਰ ਓਕੇ।
ਸੋ ਇਸ ਕਰਕੇ ਉਹਨਾਂ ਨੇ ਕਿਹਾ ਵੀ ਮੈਦਾਨ 'ਚ ਚੱਲ ਭਾਈ, ਉੱਥੇ ਜਾ ਕੇ ਗੱਲ ਕਰ। ਕੋ ਕਿਹਨੂੰ ਜੁਆਇਨ ਕਰਾਇਆ ਉਹਨਾਂ ਨੇ, ਕਿੱਥੇ ਆਏ ਮੈਦਾਨ 'ਚ? ਉਹਨਾਂ ਦਾ ਹੀ ਮੁੰਡਾ ਸੀ, ਉਹਨਾਂ ਦਾ ਹੀ ਓਐਸਡੀ ਸੀ, ਉਹਨੂੰ ਜੁਆਇਨ ਕਰਾ ਕੇ।
ਬਿਲਕੁਲ।
ਸੋ ਕਹਿਣ ਦਾ ਭਾਵ captain amarinder singh ਏਰਾ ਜਿਹੜਾ ਸੀ ਨਾ, ਉਹ ਖਤਮ ਹੋ ਗਿਆ।
ਹੂੰ
ਇਹਨਾਂ ਦੇ ਬਾਰਾਂ 'ਚ ਹੁਣ ਮੇਲੇ ਲੱਗਣੇ ਖਤਮ ਹੋ ਗਏ, ਹੁਣ ਨਹੀਂ ਲੱਗਣੇ।
ਹੂੰ
ਸਮਾਂ ਸਮਾਪਤ, ਕੰਮ ਖਤਮ।
ਤੇ ਜਿਵੇਂ ਜਿਵੇਂ ਹੁਣ ਬੀਜੇ
ਜੈਕਟ ਪਾ ਲੈਣ ਭਾਵੇਂ ਪਜਾਮੀ ਚੜਾ ਲੈਣ, ਕੋਈ ਫਰਕ ਨਹੀਂ ਪੈਂਦਾ। ਬਟ ਗੱਲ ਇਹ ਹੈ ਯਾਰ, ਹੁਣ ਕੈਪਟਨ ਦਾ ਸਮਾਂ ਚਲਾ ਗਿਆ ਹੈ।
ਹੂੰ
He is eighty three I think, ਤਿਰਾਸੀ ਸਾਲ ਦੇ ਹੋ ਗਏ।
ਹੂੰ
ਜਦੋਂ ਤਾਕਤ ਸੀਗੇ ਉਦੋਂ ਤਾਂ ਕੁਝ ਕੀਤਾ ਨਹੀਂ ਹੈ।
ਹੂੰ
ਉਹ ਵੀ ਮੈਨੂੰ ਲੱਗਦਾ ਉਹ ਨੱਪੇ ਘੁੱਟੇ ਬੀਜੇਪੀ ਨੇ ਭੇਜੇ ਹੈ। He was ready to join the Congress party.
ਹੂੰ
ਉਹ ਕਾਂਗਰਸ 'ਚ ਵਾਪਸੀ ਕਰਨ ਦੀਆਂ ਤਿਆਰੀਆਂ ਕਰ ਰਹੇ ਸਨ captain amarinder singh.
ਇਹ ਤੁਸੀਂ ਵੱਡਾ ਦਾਅਵਾ ਕਰ ਰਹੇ ਹੋ, ਮਤਲਬ ਅੰਦਰਲੀ ਗੱਲ ਦੱਸ ਰਹੇ ਹੋ?
ਮੈਂ ਉਹ ਸਾਰੀ ਅੰਦਰਲੀਆਂ ਗੱਲਾਂ ਮੈਨੂੰ ਪਤਾ ਹੈ, ਕੈਪਟਨ ਸਾਹਿਬ ਨੂੰ ਪੁੱਛ ਲਿਓ ਜੋ।
ਅੱਛਾ ਜੀ।
ਸੋ ਕਹਿਣ ਦਾ ਮਤਲਬ ਉਹ ਤਿਆਰੀਆਂ ਕਰ ਰਹੇ ਸਨ, ਫਿਰ ਵਿੱਚੇ ਕੋਈ ਕੇਸ ਕੂਸ ਫਿਰ ਖੁੱਲ ਗਿਆ।
ਹੂੰ ਫਿਰ ਓਕੇ।
ਸੋ ਇਸ ਕਰਕੇ ਉਹਨਾਂ ਨੇ ਕਿਹਾ ਵੀ ਮੈਦਾਨ 'ਚ ਚੱਲ ਭਾਈ, ਉੱਥੇ ਜਾ ਕੇ ਗੱਲ ਕਰ। ਕੋ ਕਿਹਨੂੰ ਜੁਆਇਨ ਕਰਾਇਆ ਉਹਨਾਂ ਨੇ, ਕਿੱਥੇ ਆਏ ਮੈਦਾਨ 'ਚ? ਉਹਨਾਂ ਦਾ ਹੀ ਮੁੰਡਾ ਸੀ, ਉਹਨਾਂ ਦਾ ਹੀ ਓਐਸਡੀ ਸੀ, ਉਹਨੂੰ ਜੁਆਇਨ ਕਰਾ ਕੇ।
ਬਿਲਕੁਲ।
ਸੋ ਕਹਿਣ ਦਾ ਭਾਵ captain amarinder singh ਏਰਾ ਜਿਹੜਾ ਸੀ ਨਾ, ਉਹ ਖਤਮ ਹੋ ਗਿਆ।
ਹੂੰ
ਇਹਨਾਂ ਦੇ ਬਾਰਾਂ 'ਚ ਹੁਣ ਮੇਲੇ ਲੱਗਣੇ ਖਤਮ ਹੋ ਗਏ, ਹੁਣ ਨਹੀਂ ਲੱਗਣੇ।
ਹੂੰ
ਸਮਾਂ ਸਮਾਪਤ, ਕੰਮ ਖਤਮ।
ਤੇ ਜਿਵੇਂ ਜਿਵੇਂ ਹੁਣ ਬੀਜੇ
ਜੈਕਟ ਪਾ ਲੈਣ ਭਾਵੇਂ ਪਜਾਮੀ ਚੜਾ ਲੈਣ, ਕੋਈ ਫਰਕ ਨਹੀਂ ਪੈਂਦਾ।